ਇਸ ਟਾਈਮ ਪਟਿਆਲਾ ਚੌਂਕ 'ਚ ਖੜੇ ਆ। ਇੱਥੇ ਜਿਹੜੀ ਪੰਜਾਬ ਸਰਕਾਰ ਵੱਲੋਂ ਨਵੇਂ ਆਰਡਰ ਆਏ ਆ ਪੰਜ ਵਜੇ ਬੰਦ ਕਰਨ ਦੇ, ਅ, ਉਸ ਸੰਬੰਧੀ ਜਿਹੜੇ ਪੁਲਿਸ ਪ੍ਰਸ਼ਾਸਨ ਤੇ ਸਤਰਕ ਖੜਾ ਹੈ, ਇਹਨਾਂ ਨਾਲ ਆਪਾਂ ਗੱਲ ਕਰਦੇ। ਆਪਣੇ ਇਸ ਟਾਈਮ ਡੀਐੱਸਪੀ ਜ਼ੀਰਕਪੁਰ ਅਮਰੋਜ਼ ਸਿੰਘ ਜੀ ਖੜੇ ਆ। ਅ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਜਿਹੜਾ ਪੰਜਾਬ ਬੰਦ ਜਿਹੜਾ ਪੰਜ ਵਜੇ ਹੋਣਾ ਸੀ, ਇਹ ਕਿੱਦਾਂ ਅੱਜ ਲਾਗੂ ਹੋਇਆ ਜੀ ਇਹਦਾ?
ਅੱਜ ਪੰਜ ਵਜੇ ਤੋਂ ਦੁਕਾਨਾਂ ਬੰਦ ਹੋਣ ਦਾ ਸਮਾਂ ਸੀ, ਛੇ ਵਜੇ ਤੋਂ lockdown ਸ਼ੁਰੂ ਹੈ। ਅੱਜ ਅਸੀਂ ਸਾਰੇ ਲੋਕਾਂ ਨੂੰ ਐਜੂਕੇਟ ਵੀ ਕਰ ਰਹੇ ਹਾਂ, ਵਾਰਨ ਵੀ ਕਰ ਰਹੇ ਹਾਂ ਅਤੇ ਥੋੜ੍ਹਾ ਜਿਹਾ ਸਖਤੀ ਦੇ ਨਾਲ ਹੁਣ ਜਿਵੇਂ ਜਿਵੇਂ ਲੇਟ ਹੋ ਰਿਹਾ ਤਾਂ ਸਖਤੀ ਨਾਲ ਇਹਦੀ ਪਾਲਣਾ ਕਰਾਈ ਜਾ ਰਹੀ ਹੈ, ਸੋ that ਅੱਗੇ ਤੋਂ ਰੂਟੀਨ 'ਚ ਕੱਲ੍ਹ ਤੋਂ ਹਰ ਹਾਲਤ 'ਚ ਪੰਜ ਵਜੇ ਬਾਜ਼ਾਰ ਪੂਰਾ ਕੰਪਲੀਟਲੀ ਬੰਦ ਹੋ ਜਾਏ।
ਇਹ ਸਮਾਂ ਸਮਾਂ ਸਰ ਇਹ ਪੰਜ ਵਜੇ ਹੈ ਕਿ ਛੇ ਵਜੇ ਹੈ ਜੀ?
ਪੰਜ ਵਜੇ ਸਮਾਂ ਹੈ ਦੁਕਾਨਾਂ ਦਾ ਬੰਦ ਹੋਣ ਦਾ ਅਤੇ ਛੇ ਵਜੇ ਹੈਗਾ ਜੀ ਪਬਲਿਕ ਲਈ ਕਰਫਿਊ।
ਅੱਛਾ ਜੀ, ਕਰਫਿਊ ਯਾਨੀ ਕਿ ਜਿਹੜੀ
ਹਾਂ, ਪੰਜ ਵਜੇ ਦੁਕਾਨਾਂ ਹਰ ਹਾਲਤ 'ਚ ਬੰਦ ਹੋ ਜਾਣ, ਸੋ that ਘੰਟੇ 'ਚ ਅਗਲਾ ਘਰ ਪਹੁੰਚ ਜਾਏ। ਇਸ ਲਈ ਇੱਕ ਘੰਟੇ ਦਾ ਫਾਲਤੂ ਗ੍ਰੇਸ ਪੀਰੀਅਡ ਦਿੱਤਾ ਗਿਆ, ਬਟ ਦੁਕਾਨਾਂ ਦੇ ਬੰਦ ਹੋਣ ਦਾ ਸਮਾਂ ਜਿਹੜਾ ਪੰਜ ਵਜੇ ਦਾ।
ਇੱਕ ਸਰ ਜਨਤਾ 'ਚ ਆਮ ਬੜੀ ਕਨਫਿਊਜ਼ਨ ਹੈ, ਕਿਹੜੀ ਦੁਕਾਨ ਖੁੱਲ੍ਹੀ ਰਹਿ ਸਕਦੀ, ਕਿਹੜੀ ਬੰਦ ਰਹਿ ਸਕਦੀ ਹੈ ਜੀ?
ਦੁਕਾਨਾਂ ਸਾਰੀਆਂ ਹੀ ਬੰਦ ਰਹਿਣਗੀਆਂ ਜੀ, ਸਿਵਾਏ ਸਿਰਫ ਮੈਡੀਕਲ ਸਟੋਰ, ਏਟੀਐਮ ਦੇ ਅਤੇ ਕੁਛ ਹੋਰ ਐਸੈਂਸ਼ੀਅਲ ਸਰਵਿਸਿਜ਼ ਦੇ। ਹੁਣ ਇਹਦੇ 'ਚ ਕਰਿਆਨੇ ਵਾਲੀਆਂ ਦੁਕਾਨਾਂ ਬੰਦ ਰਹਿਣਗੀਆਂ, ਪਰ ਜਿਹੜਾ ਰੇਹੜੀ 'ਤੇ ਕੋਈ ਦੁੱਧ ਜਾਂ ਸਬਜ਼ੀ ਵੇਚ ਰਿਹਾ ਜਾਂ ਕਰਿਆਨੇ ਦੀ ਵਸਤਾਂ ਵੇਚ ਰਿਹਾ, ਉਹ ਅਲਾਊਡ ਹੈ, ਦੁਕਾਨ ਬੰਦ ਰਹੇਗੀ। ਪਰ
ਇੱਕ ਸਰ ਆਮ ਲੋਕਾਂ ਦਾ ਦੋਸ਼ ਆ ਕਿ ਸਾਰਾ ਤੁਸੀਂ ਬਾਜ਼ਾਰ ਬੰਦ ਕਰਾ ਦਿੰਦੇ ਪਰ ਠੇਕੇ ਖੁੱਲ੍ਹੇ ਰਹਿੰਦੇ ਆ ਜੀ।
ਠੇਕਿਆਂ ਨੂੰ ਵੀ ਬਹੁਤ ਸਖਤੀ ਨਾਲ ਹਦਾਇਤ ਕੀਤੀ ਗਈ ਹੈ ਕਿ ਉਹ ਇਸ ਜਿਹੜੀ ਸਰਕਾਰ ਦਾ ਹੁਕਮ ਹੈ ਉਹਦੀ ਪਾਲਣਾ ਕਰਨਗੇ। ਜੇ ਨਹੀਂ ਕਰਨਗੇ ਤਾਂ ਇੱਕ ਸੌ ਅਠਾਸੀ ਦਾ ਪਰਚਾ ਦੇਵਾਂਗੇ ਅਸੀਂ।
ਇਹ ਵੀ ਪੰਜ ਵਜੇ ਬੰਦ ਹੋ ਜਾਣਗੇ ਜੀ?
ਬਿਲਕੁਲ ਬੰਦ ਹੋਣਗੇ ਜੀ ਪੰਜ ਵਜੇ ਪੂਰੇ।